ਆਪਾਂ ਆਏ ਹੋਏ ਸੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਅੱਜ ਮੱਸਿਆ ਸੀ ਤੇ ਖੀਰ ਪੂੜਿਆਂ ਦਾ ਲੰਗਰ ਲੱਗਾ ਹੋਇਆ ਸੀ। ਗੁਰਮੀਤ ਵੀਰ ਵੀ ਉੱਥੇ ਹੀ ਸੇਵਾ ਕਰ ਰਿਹਾ ਤੇ ਆਪਾਂ ਤੁਹਾਨੂੰ ਵਿਖਾਉਣੇ ਅੰਦਰ ਜਾ ਕੇ। ਵਾਹਿਗੁਰੂ। ਗੁਰਦੁਆਰਾ ਸਾਹਿਬ ਦੇ ਵਿੱਚ ਟੇਕਿਆ ਮੱਥਾ। ਦਰਬਾਰ 'ਚ ਟੇਕ ਲਿਆ ਆਪਾਂ ਹੁਣ ਮੱਥਾ, ਹੁਣ ਚੱਲਦੇ ਹਾਂ ਲੰਗਰ ਹਾਲ 'ਚ ਤੇ ਦੇਖਦੇ ਹਾਂ ਜਾ ਕੇ ਗੁਰਮੀਤ ਵੀਰ। ਚਲੋ ਜੀ ਲੰਗਰ ਹਾਲ 'ਚ। ਹਾਂਜੀ, ਲੰਗਰ ਹਾਲ 'ਚ ਗਏ ਜੀ ਆਪਾਂ ਪਹੁੰਚ। ਇਹ ਲੰਗਰ ਹਾਲ ਵੀ ਬਹੁਤ ਭਰਿਆ ਪਿਆ ਹੈ। ਚਲੋ ਕੋਈ ਨਹੀਂ, ਜਾ ਕਰਦੇ ਸੇਵਾ ਆਪਾਂ। ਲੱਗੀਆਂ ਹੋਈਆਂ ਦੇਖੋ, ਸੰਗਤ ਲੱਗੀ ਹੋਈ ਹੈ ਜੋਰਾਂ ਸ਼ੋਰਾਂ ਨਾਲ। ਵੀ ਗਾਇਸ ਵੇਨੇ ਆਪਾਂ ਪੂੜੇ ਕੱਢਦੇ ਕਿੱਦਾਂ ਕੱਢਣ ਡਏ ਆ। ਆਹ ਦੇਖੋ ਜਰਾ, ਕੱਢੀ ਜਾਂਦੇ ਚਾਚਾ ਪਕੌੜੇ, ਕੱਢੀ ਜਾਂਦੇ ਪੂੜੇ। ਸੇਵਾਦਾਰ ਲੱਗੇ ਹੋਏ ਆ। ਕੋਈ ਨੀ, ਹੁਣ ਵਿਖਾਉਣੇ ਗੁਰਮੀਤ ਵੀਰ ਨੂੰ ਕਿੱਥੇ ਸੇਵਾ ਕਰਦੇ ਆ। ਲੰਗਰਾਂ ਚ ਕਰਦੇ ਨਾ।
ਲਓ ਵਾਹਿਗੁਰੂ ਜੀ, ਤੇ ਸੇਵਾਦਾਰ ਲੱਗੇ ਪੂਰੇ ਜੋਰਾਂ ਸ਼ੋਰਾਂ ਤੇ। ਇੱਧਰ ਵੀ ਪੂੜੇ ਚੱਲ ਰਿਹਾ, ਸੰਗਤ ਪੂਰੀ ਆਈ ਪਿੰਡੋਂ ਅੱਜ, ਕਿਉਂਕਿ ਆਖਰੀ ਸੰਡੇ ਅੱਜ। ਹੋਰ ਬਾਬਾ ਜੀ ਹੈਂ? ਨਾ ਨਾ, ਉਹ ਬੰਦ ਹੈ ਕੰਮ ਘਰਾਂ ਵਾਲਾ। ਸ਼ੇਰੇ ਭਾਅ ਨੂੰ ਸੇਵਾ ਕਰਨ ਡਏ ਗਾਇਸ ਇੱਧਰ ਦੇਖੋ। ਹਾਂ, ਓਕੇ, ਡੜਿਆ ਪੂਰਾ ਹਰ ਆਉਣ ਡਿਆ ਨਜ਼ਾਰਾ। ਗਰਮੀ ਗਰਮੀ ਤੇ ਫਿਰ ਹੈਗੀ ਹੈਗੀ।
ਲੱਗੇ ਬੰਦੇ ਜਿਹੜੇ ਆ ਲੱਗੇ ਦੂਜੇ।
ਬੂਟੀ ਪਾ ਕੀ ਬਣ ਡਿਆ ਦੱਸ ਮੈਨੂੰ। ਗਾਇਸ ਪੂੜੇ ਘਰਾਂ ਨੂੰ ਬੜੇ ਜਾਣ ਡਏ ਆ। ਇਹ ਇਦਾਂ ਦੇ ਗਾਇਸ ਇੱਕ ਅੱਧਾ ਬੰਦਾ ਚਾਦਰ ਬੰਨਦਾ ਹੁੰਦਾ ਕੋਈ ਨਾ ਕੋਈ ਗੁਰਦੁਆਰੇ, ਤੁਹਾਨੂੰ ਪਤਾ ਹੀ ਹੈ। ਇਹ ਖਾਸ ਕਰ ਬੂਟੀ ਨੂੰ ਵਾਸਤੇ ਆਇਆ ਚਾਦਰ ਬੰਨਦੀ ਆਵੇ ਆ ਜਾਂਦਾ ਜਿਹੜਾ ਕਰਨਾ ਇਹਨੇ ਕੱਖ ਨਹੀਂ, ਵੇਖ ਲਿਓ, ਨਾ ਇਹਨੇ ਕੋਈ ਪੂੜਾ ਵਰਤਾਉਣਾ ਤੇ ਨਾ ਇਹਨੇ ਖੀਰ, ਤੇ ਗੱਲਾਂ ਸਭ ਤੋਂ ਜ਼ਿਆਦੀਆਂ ਨੇ। ਕਿਉਂ ਜੱਗੀ, ਸਹੀ ਗੱਲ ਕਿ ਨਹੀਂ? ਚਲੋ ਚਲੋ, ਫੜ ਤੂੰ ਬੰਦ ਨਹੀਂ ਕਰਨੀ ਵੀਡੀਓ, ਚੱਲੀ ਜਾਂਦੇ ਬਸ।
ਆ ਗੁਰਮੀਤ ਵੀਰ ਵੀ ਹੁਣ ਚੱਲਿਆ ਹੈ ਪੂੜੇ ਲੈ ਕੇ। ਪੂਰੇ ਜੋਰਾਂ ਸ਼ੋਰਾਂ ਨਾਲ ਸੇਵਾ ਲੱਗੀ ਆ।
ਗਾਈਸ, ਦਰਜੀ ਵੀ ਲੱਗ ਚੁੱਕੇ ਆ ਮੇਲੇ ਦੇ। ਮੇਲਾ ਬਸ ਆਉਣ ਹੀ ਵਾਲਾ। ਮੈਨੂੰ ਤਾਂ ਘੱਟ ਦੇਖ। ਉਹ ਬੱਲੇ ਚਾਚਾ, ਮੈਂ ਚਾੜ ਦੇਣੀ ਗੇ। ਦਰਜੀ ਲੱਗੇ ਮੇਲੇ ਦੇ। ਬਾਬਾ ਬਲਕਾਰ ਸਿੰਘ ਵੀ ਖਲੋਤੇ ਹੋਏ ਆ। ਗੁਰਮੀਤ ਵੀਰ ਵੀ ਵੇਖੋ ਕਿੱਦਾਂ ਪੂੜਿਆਂ ਦੀ ਸੇਵਾ ਕਰ ਰਿਹਾ। ਗੁਰਮੀਤ ਵੀਰ ਹੁਣੀ ਵੀ ਖਲੋ ਗਏ ਆ, ਗਰਮੀ ਬੜੀ ਜਾਂਦੇ, ਪਾਣੀ ਪੂਣੀ ਪੀ ਕੇ ਫੇਰ ਜਾਂਦੇ। ਗਰਮੀ ਵਾਕਿਆ ਬੜੀ ਆ। ਆ ਵੇਖੋ ਜੀ,
ਵਾਹਿਗੁਰੂ, ਗਰਮੀ ਬੜੀ ਜ਼ਿਆਦੀ, ਇੰਨਾ ਮਰੋੜਾ ਲੱਗਾ ਨਾ ਅੰਦਰ ਕੱਲੇ ਜਾ ਕੇ। ਬਾਈ ਸੰਗਤ ਘਟ ਗਈ, ਹੁਣ ਫਰਕ ਪੈਂਦਾ ਹੈਗਾ। ਟਾਈਮ ਘੜੀ ਖਲੋਤੀ ਨਹੀਂ ਆਉਂਦਾ ਮੈਨੂੰ ਨਾ
ਚੱਲਦੀ ਚੱਲਦੀ ਆ।
ਬਾਰਾਂ ਵੱਜ ਗਏ, ਟਾਈਮ ਨਹੀਂ ਆਇਆ। ਹਾਂ, ਸਹੀ ਚੱਲਣ ਦੀ ਘੜੀ। ਬਸ ਗਾਇਸ, ਘੰਟਾ ਕਿ ਸੰਗਤ ਆਉਣੀ ਹੈ ਜੇ ਹੋਰ, ਉਸ ਤੋਂ ਬਾਅਦ ਫਰਕ ਪੈ ਜਾਣਾ ਪੂਰਾ। ਸੰਗਤ ਬੜੀ ਜ਼ਿਆਦੀ ਹੈ, ਸੰਗਤ ਬੜੀ ਜ਼ਿਆਦੀ ਆਉਣ ਡਿਆ ਪਿੰਡੋਂ ਲੋਕਾਂ ਨੂੰ ਹੌਲੀ ਪਤਾ ਲੱਗਣ ਡਿਆ ਨਾ। ਐਨੂੰ ਨਾ ਐਨੂੰ ਕੀ ਆਓ ਜਾ ਦਰਜੀ ਖਵਾ ਕੇ ਲਿਆ। ਗਾਇਸ, ਤੁਹਾਨੂੰ ਦਰਜੀ ਦਿਖਾਉਣੇ ਜਿਹੜੇ ਮੇਲੇ ਤੇ ਸੇਵਾ ਚੱਲਣੀ ਨਾ ਕਸ਼ਹਿਰਿਆਂ ਦੀ ਜਾਂ ਜੋ ਕੁਝ ਵੀ ਬਾਬੇ ਇੱਥੇ ਸੀਂਦੇ ਇੱਥੇ ਲੰਗਰ ਹਾਲ ਜੀ। ਜਾ ਵਿਖਾ ਕੇ ਸਾਰੇ ਖੰਡ ਦਾਦੀ ਮੇਲੇ ਤੇ ਖੰਡ ਪਾਠ।
ਆ ਵੇਖ ਲੋ ਗਾਈਸ, ਆਹ ਇੱਕ ਖਾਨ ਆ ਵੇਖ ਲੋ ਗਾਈਸ, ਕਰਨ ਹੋਣੀ ਖਲੋਤੇ ਆ। ਆ ਲੋ ਗਾਈਸ, ਦਰਜੀ ਬਹਿ ਗਏ ਮੇਲੇ ਦੇ।
ਸਾਰੇ ਬਾਬਿਆਂ ਨੂੰ ਬਣਾਉਣ ਡਿਆ।
ਬਾਬਾ ਚਾੜਦੀ ਆ ਨੈਟ ਤੇ।
ਚਾੜ ਤੇ ਚਾੜ ਤੇ।
ਗੁਰਮੀਤ ਵੀਰ ਹੋਣੀ ਫੇਰ ਸੇਵਾ ਕਰਨ ਦਾ ਪਿਆ। ਫੜੋ ਵਾਹਿਗੁਰੂ ਜੀ। ਪੂਰੇ ਜੋਰਾਂ ਸ਼ੋਰਾਂ ਤੇ ਆ। ਉਹ ਸੇਵਾਦਾਰੋ, ਲੜੋ ਨਾ ਗੁਰੂਓ, ਲੜੋ ਨਾ, ਹੌਸਲੇ ਨਾਲ ਕਰੋ ਸੇਵਾ। ਮੇਰਾ ਭਾ ਵੀ ਕਰ ਰਿਹਾ ਸੇਵਾ, ਗੁਰਮੀਤ ਵੀਰ ਵੀ ਉੱਤੋਂ ਲੱਗਾ। ਸੰਗਤ ਜੀ ਗਾਈਸ ਆਈ ਜਾਂਦੀ ਆ।
ਦੇਖੋ ਮਹਾਰਾਜ, ਨਿੱਕੇ ਨਿੱਕੇ ਜਵਾਕ ਸੇਵਾ ਕਰ ਰਹੇ ਆ।
ਜਾਂਦੀ ਹੌਲੀ ਹੌਲੀ। ਹਾਂਜੀ ਗਏ ਤੇ ਘਰ ਆਪਾਂ ਆ ਗਏ ਹਾਂ। ਤੇ ਅੱਜ ਦਾ ਵਲੌਗ ਗੁਰੂ ਘਰ ਗਏ, ਸੇਵਾ ਸੁਵਾ ਕੀਤੀ ਵਧੀਆ। ਚਲੋ ਜਿੰਨਾ ਕੁ ਜੋ ਜਿੰਨੀ ਵੀ ਸੇਵਾ ਕੀਤੀ, ਚਲੋ ਮਹਾਰਾਜ ਲੇਖੇ ਲਾਵੇ ਹਨਾ। ਤੇ ਬਸ ਠੀਕ ਹੈ। ਗਰਮੀ ਗਾਇਸ ਕਾਫੀ ਜ਼ਿਆਦਾ ਅੱਜ, ਕਾਫੀ ਜ਼ਿਆਦਾ। ਤੇ ਗਾਇਸ ਮੇਰੇ ਕੋਲ ਤੁਹਾਨੂੰ ਦੱਸਿਆ ਨਾ, ਮੇਰੇ ਕੋਲ ਫੋਨ ਹੈਗਾ ਹੁਣ ਐਸ ਚੌਵੀ ਅਲਟਰਾ ਮੈਂ ਯੂਜ਼ ਕਰਨਾ, ਤੁਹਾਨੂੰ ਵਿੱਚ ਦਿਖ ਰਿਹਾ ਹੋਣਾ, ਇਹਦੇ ਵਿੱਚ ਦਿਖ ਰਿਹਾ ਨਾ। ਪਾਤੀ ਫੋਟੋ, ਪਾਤੀ ਆ, ਪਾਤੀ, ਵੇਖ ਵੀ ਲਿਆ ਕਰੋ ਪਹਿਲਾਂ। ਉਹਨੇ ਵੀਹ ਵਾਜਾਂ ਦੇ ਦਿੱਤੀਆਂ ਇੱਕ ਫੋਟੋ ਪਿੱਛੇ ਮੈਨੂੰ। ਦੇਖਣਾ ਕੋਈ ਹੁੰਦਾ ਨਹੀਂ, ਸਿੱਧਾ ਪਹਿਲਾਂ ਰੌਲਾ ਪਾਉਣ ਆ ਜਾਣਾ। ਆਹ ਵਾਲਾ ਗਾਇਸ, ਇਹ ਗਾਇਸ ਫੋਨ ਹੈਗਾ ਸਿਮ ਲੌਕ, ਯੂ ਐਸ ਏ ਤੋਂ ਆਪਾਂ ਨੂੰ ਫੋਨ ਆਇਆ ਵਾ ਤੇ ਇਹਦੀ ਸਿਮ ਲੌਕ ਆ। ਤੇ ਵੈਸੇ ਮੈਂ ਰਿਕੁਐਸਟ ਪਾਈ ਹੋਈ ਆ ਆਨਲਾਈਨ ਇਹਦੀ, ਜੇ ਕਿਸੇ ਭਰਾ ਨੂੰ ਪਤਾ ਵੀ ਯਾਰ ਇਹਦਾ ਕਿੰਨਾ ਕੁ- ਵੈਸੇ ਤੇ ਮੈਨ- ਮੇਰੇ ਲੱਗੇ ਆ ਆਨਲਾਈਨ ਲੱਗੇ ਮੇਰੇ ਸਿਰਫ ਛੱਬੀ ਡਾਲਰ। ਤੇ ਜੇ ਕਿਸੇ ਭਰਾ ਨੂੰ ਕੋਈ ਜਾਣਦਾ ਵੀ ਇਹਦਾ ਲੌਕ, ਜੇ ਮੰਨ ਲਓ ਰਿਕੁਐਸਟ ਪਾਈ ਆ, ਪੈਸੇ ਮੇਰੇ ਪਏ ਹੋਏ, ਜੇ ਮੰਨ ਲਓ ਤੇ ਲੌਕ ਖੁੱਲ ਜਾਂਦਾ ਠੀਕ ਆ, ਜੇ ਮੰਨ ਲਓ ਉਸ ਤਰੀਕੇ ਨਾਲ ਲੌਕ ਨਹੀਂ ਖੁੱਲਦਾ ਤੇ ਕਿਸੇ ਨੂੰ ਨੌਲੇਜ ਹੋਵੇ ਚੀਜ਼ ਦੀ ਵੀ ਇਹਦਾ ਲੌਕ ਕਿਸ ਤਰ੍ਹਾਂ ਖੁੱਲ੍ਹਣਾ ਵਾ ਖੁੱਲ੍ਹਣਾ ਤੇ ਮੈਨੂੰ ਦੱਸ ਸਕਦਾ ਕਮੈਂਟ ਕਰਕੇ। ਇਹਨੂੰ ਲੌਕ ਗਾਇਸ ਲੱਗਾ ਵਾ ਵੈਰੀਜ਼ਨ ਯੂ ਐਸ ਏ ਦਾ, ਜਿਹੜਾ ਵੀ ਦਾ ਨਹੀਂ ਹੁੰਦਾ ਵੈਰੀਜ਼ਨ, ਉਹਦਾ ਲੌਕ ਲੱਗਿਆ ਇਹਨੂੰ। ਤੇ ਜੇ ਤੇ ਆ ਹੁਣ ਜਿਹੜੀ ਮੈਂ ਰਿਕੁਐਸਟ ਪਾਈ ਸਾਈਟ ਤੇ ਅਨਲੌਕ ਰਿਵਰ ਤੇ, ਜੇ ਉਹ ਤੋਂ ਖੁੱਲ ਜੇ ਵੈਲ ਐਂਡ ਗੁੱਡ, ਜੇ ਨਾ ਖੁੱਲੇ ਤੇ ਫਿਰ ਤੁਹਾਨੂੰ ਮੈਂ ਕਿਸੇ ਹੋਰ ਵਲੌਗ ਦੱਸੂਗਾ ਵੀ ਫਿਰ ਮੈਨੂੰ ਤੇ ਸਲਾਹ ਦੱਸਿਓ ਵੀ ਯਾਰ ਕਿ ਸ਼ਾਪ ਤੋਂ ਖੁਲਵਾਈਏ ਜਾਂ ਕਿਸ ਤਰ੍ਹਾਂ ਵਾ। ਸ਼ਾਪ ਵਾਲੇ ਕੋਲ ਮੈਂ ਗਿਆ ਗਾਇਸ, ਉਹ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਮੰਗਣ ਡਿਆ ਸੀ। ਤੇ ਬਾਕੀ ਹੁਣ ਹੁਣ ਕੀ ਹੋ ਗਿਆ?
ਆਹ ਤੂੰ ਗਲਤ ਕੀਤਾ ਵਾ। ਆਹ ਪੰਜਾਬੀ ਆ ਆ ਇਹ ਕੰਮ ਨਾ ਕਰਿਆ ਕਰ। ਆ ਵੀ ਇੰਗਲਿਸ਼ ਮਟਰੀ ਪਾ ਮ-
ਕਿਉਂ? ਤੇ ਮਟਰੀ ਨੂੰ ਮਟਰੀ ਪਾਉਣਾ
ਨਾ ਠੱਠਾ ਪਾਈਦਾ ਵਾ, ਤੇ ਨਾਲੇ ਹਿੰਦੀ ਚ ਪੰਜਾਬੀ ਹਿੰਦੀ ਠੱਠਾ ਹੁੰਦਾ ਦਾ ਸਾਰੇ ਦਾ ਮੰਮਾ ਠੈਠਾ ਠੱਠਾ ਰਾਰੇ ਬਿਹਾਰੀ ਮਟਰੀ।
ਤੇ ਮਟਰੀ ਆ, ਮਟਰੀ ਥੋੜੀ ਹੁੰਦੀ ਆ। ਹਾਂ, ਤੇ ਕੀ ਪਾ ਦੇ ਇਤਨਾ ਕੀ ਆ?
ਤੇ ਨਹੀਂ ਤੇ ਦੂਜੀ ਪਾ ਦਿੰਨੋ, ਪੰਜਾਬੀ ਹਿੰਦੀ ਚ ਲਿਖ ਦਿੰਨੋ।
ਤੇ ਪੰਜਾਬੀ ਚ ਕੀ ਆ?
ਤੂੰ ਇਸ ਤਰ੍ਹਾਂ ਕਹਾਂ ਹਿੰਦੀ ਚ ਥੱਲੇ ਲਿਖੀ ਹੁੰਦੀ ਆ, ਅੱਧੀ ਪੰਜਾਬੀ ਅੱਧੀ ਅੰਗਰੇਜ਼ੀ।
ਮੈਂ ਲਿਖਿਆ ਨਹੀਂ ਕਰਨਾ ਕੋਈ, ਆਪਦੀ ਆਪੇ ਫੋਟੋ ਬਣਾਇਆ ਜੋ ਮਰਜ਼ੀ ਕਰਿਆ ਕਰੋ।
ਹਾਂ,
ਇੱਕ ਤੁਹਾਨੂੰ ਫੋਟੋ ਬਣਾਉਣਾ ਦੇ ਕੇ, ਇੱਕ ਤੁਸੀਂ ਗੱਲਾਂ ਕਰਦੀਆਂ ਜਾ ਕੇ।
ਇਸ ਤਰ੍ਹਾਂ ਬਣਾ ਕੇ ਤੂੰ ਗੱਲ ਨਾ ਮੁੜ ਕੇ ਜਿਹੜੇ ਪਏ ਆ ਤੇ ਪਹਿਲਾਂ ਜਾ ਕੇ ਮੇਰੇ ਤੈਨੂੰ ਫੜਾ ਦੋ ਇੱਧਰ।
ਉਸੇ ਵੇਲੇ ਆ ਜਾਣੇ ਆ। ਤੇ ਤੇ ਗਾਇਸ ਹਾਂ, ਮੇਰੇ ਕਿਹੜੀ ਗੱਲ ਤੇ ਹਾਂ, ਕਿਤੇ ਮੰਮੀ ਨੇ ਵਿੱਚ ਰੌਲਾ ਪਾਤਾ ਆ ਗਿਆ। ਤੇ ਜੇ ਗਾਇਸ ਲੌਕ ਖੁੱਲ ਜਾਂਦਾ ਤੇ ਫਿਰ ਤਾਂ ਠੀਕ ਹੈ, ਫਿਰ ਆਪਾਂ ਫੋਨ ਸੇਲ ਕਰ ਦੇਣਾ ਵਾ। ਮਤਲਬ ਫੋਨ ਆਪਣਾ ਸੱਤਰ ਅੱਸੀ ਹਜ਼ਾਰ ਰੁਪਏ ਦਾ ਸੇਲ ਹੋ ਜਾਣਾ, ਕਿਉਂਕਿ ਫੋਨ ਯੂਜ਼ ਨਹੀਂ ਹੋਇਆ ਬਿਲਕੁਲ, ਸਿਰਫ ਬਾਕਸ ਓਪਨ ਹੀ ਆ। ਯੂਜ਼ ਮੈਂ ਹੀ ਕੀਤਾ ਜਿਹੜੇ ਦੋ ਚਾਰ ਦਿਨ ਕੀਤਾ ਵਾ। ਜਿਹੜੇ ਦੋ ਤਿੰਨ ਦਿਨ ਤੱਕ ਲੌਕ ਖੁੱਲ ਗਿਆ, ਫਿਰ ਆਪਾਂ ਸੇਲ ਕਰਕੇ ਆਈਫੋਨ ਲੈ ਲੈਣਾ ਫਿਰ ਆਪਾਂ ਕੋਈ। ਤੇ ਓਕੇ ਗਾਇਸ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ। ਜਿੰਨਾ ਵੀ ਵਲੌਗ ਅੱਜ ਦਾ ਬਣਿਆ ਯਾਰ, ਹੁਣ ਐਡਜਸਟਮੈਂਟ ਕਰ ਲਿਓ। ਬਾਈਕ ਗਾਇਸ, ਬਾਈਕ ਅਜੇ ਤੱਕ ਸੇਲ ਨਹੀਂ ਹੋਈ, ਵੀਰ ਹੋਣੀ ਨਹੀਂ ਲੈਣ ਆਏ, ਪਤਾ ਨਹੀਂ ਕਿਉਂ, ਕੀ ਕਾਰਨ ਬਣ ਗਿਆ। ਤੇ ਚਲੋ ਜਿਹਦੇ ਕਰਮਾਂ 'ਚ ਹੋਊ ਬਾਈਕ ਉਹਨੇ ਲੈ ਲੈਣੀ ਆ। ਆਪਾਂ ਤੇ ਆਪਣਾ ਫਰਜ਼ ਦੱਸਣਾ, ਆਪਾਂ ਐਡ ਪਾਈ ਹੋਈ, ਜੇ ਕੋਈ ਵੀਰ ਲੈ ਲਊਗਾ ਠੀਕ ਆ, ਨਹੀਂ ਲਈਗਾ ਤਾਂ ਵੀ ਠੀਕ ਆ, ਆਪਾਂ ਤੇ ਫਿਰ ਚਲਾਉਣ ਹੀ ਡਏ ਹਨਾ। ਤੇ ਬਸ ਇੰਨਾ ਕੁ ਅੱਜ ਦੇ ਵਲੌਗ ਲਈ। ਫੇਰ ਹੁਣ ਪਤਾ ਨਹੀਂ ਕਿੱਦਣ ਵਲੌਗ 'ਚ ਮਿਲਾਂਗੇ, ਕੱਲ੍ਹ ਮਿਲਾਂਗੇ, ਪਰਸੋਂ ਜਾਂ ਦੋ ਤਿੰਨ ਦਿਨ ਬਾਅਦ, ਕੁਛ ਕਹਿ ਨਹੀਂ ਸਕਦੇ ਅਜੇ। ਬਸ ਤੇ ਅੱਜ ਦੇ ਵਲੌਗ ਲਈ ਗਾਇਸ ਇੰਨਾ ਕੁ ਆ। ਸਤਿ ਸ੍ਰੀ ਅਕਾਲ, ਬਾਏ ਬਾਏ, ਲਵ you ਸਾਰਿਆਂ ਨੂੰ। ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਕਰ।